ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ ਸਤਿਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਪਿੱਛੇ ਪਿੱਛੇ ਚੱਲਦੇ ਜਾ ਰਹੇ ਨੇ। ਭਾਈ ਮਰਦਾਨਾ ਜੀ ਕੁਝ ਹਾਸੇ ਦੀਆਂ ਗੱਲਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਨਾਲ ਕਰਦੇ ਐ ਤੇ ਅੱਗੇ ਚੱਲਦੇ ਜਾ ਰਹੇ ਨੇ। ਮਹਾਰਾਜ ਭਰਥਰੀ ਦੇ ਡੇਰੇ ਤੋਂ ਕੁਝ ਕੋਹ ਅੱਗੇ ਦੂਰ ਚਲੇ ਗਏ। ਕਿਸੇ ਦਾ ਭਲਾ ਕਰਨ ਵਾਸਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੰਗਲ ਵਿੱਚ ਹੀ ਬੈਠ ਕੇ ਉੱਥੇ ਉਹਨਾਂ ਨੇ ਭਾਈ ਮਰਦਾਨਾ ਜੀ ਦਾ ਮਨ ਭਰਮਾ ਦਿੱਤਾ। ਭਾਈ ਮਰਦਾਨਾ ਜੀ ਕਹਿਣ ਲੱਗੇ, ਮੈਂ ਘਰ ਵਾਪਸ ਜਾਣਾ ਹੈ, ਮੇਰਾ ਜੀਅ ਨਹੀਂ ਲੱਗਦਾ, ਮੈਂ ਆਪਣੀ ਵਹੁਟੀ ਨੂੰ ਮਿਲਣਾ ਹੈ। ਮਹਾਰਾਜ, ਮੈਂ ਆਪਣੇ ਪਰਿਵਾਰ ਨੂੰ ਮਿਲਣਾ ਹੈ, ਮੇਰਾ ਜੀਅ ਨਹੀਂ ਲੱਗਦਾ। ਮਹਾਰਾਜ ਕਹਿਣ ਲੱਗੇ, ਛੱਡ ਖਹਿੜਾ, ਅੱਗੇ ਚੱਲ। ਭਾਈ ਮਰਦਾਨਾ ਜੀ ਕਹਿਣ ਲੱਗੇ, ਮੈਂ ਅੱਗੇ ਨਹੀਂ ਜਾਣਾ, ਮੈਂ ਆਪਣੇ ਘਰ ਜਾਣਾ ਹੈ। ਮਹਾਰਾਜ, ਤੁਸੀਂ ਮੈਨੂੰ ਆਗਿਆ ਦਿਓ, ਮੈਂ ਘਰ ਜਾਣਾ ਹੈ। ਮਹਾਰਾਜ ਕਹਿਣ ਲੱਗੇ, ਰਸਤੇ ਵਿੱਚ ਬੜੀਆਂ ਬਲਾਵਾਂ ਨੇ, ਤੂੰ ਕੱਲਾ ਨਾ ਜਾ, ਸਾਡੇ ਨਾਲ ਸੁੱਖ ਲੈ, ਕਿਤੇ ਰਸਤੇ ਵਿੱਚ ਬਲਾਵਾਂ ਤੈਨੂੰ ਖਾ ਹੀ ਨਾ ਲੈਣ। ਗੁਰੂ ਸਾਹਿਬ ਕਹਿਣ ਲੱਗੇ, ਮਰਦਾਨਿਆਂ, ਤੂੰ ਆਪਣਾ ਮਨ ਛੇਤੀ ਕਿਉਂ ਉਦਾਸ ਕਰ ਲੈਂਦਾ? ਤੈਨੂੰ ਸਾਡੇ ਨਾਲ ਰਹਿਣ ਵਿੱਚ ਕੋਈ ਦੁੱਖ ਹੈ, ਤੂੰ ਇੰਨੀ ਛੇਤੀ ਉਦਾਸ ਹੋ ਜਾਂਦਾ ਹੈ। ਗੁਰੂ ਸਾਹਿਬ ਕਹਿਣ ਲੱਗੇ, ਪਰਮੇਸ਼ਵਰ ਨੇ ਇੰਨੀ ਵੱਡੀ ਧਰਤੀ ਬਣਾਈ ਹੈ, ਇਹਨੂੰ ਵੇਖ ਲਈਏ, ਖੁਸ਼ੀ-ਖੁਸ਼ੀ ਸਾਡੇ ਨਾਲ ਰਹਿ, ਘਰ ਜਾ ਕੇ ਕੀ ਕਰਨਾ ਹੈ? ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਮਰਦਾਨਾ ਜੀ ਨੂੰ ਬੜਾ ਧੀਰਜ ਦਿੱਤਾ। ਧੀਰਜ ਦੇਣ ਵਾਸਤੇ ਬੜੇ ਬਚਨ ਕਹੇ, ਬੜਾ ਸਮਝਾਇਆ, ਪਰ ਭਾਈ ਮਰਦਾਨਾ ਜੀ ਮੰਨੇ ਨਹੀਂ। ਗੁਰੂ ਸਾਹਿਬ ਨੇ ਉਹਦਾ ਮਨ ਭਰਮਾ ਦਿੱਤਾ ਸੀ। ਇਹ ਸਾਰੀ ਖੇਡ ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਸੀ। ਭਾਈ ਮਰਦਾਨਾ ਜੀ ਘਰ ਜਾਣ ਵਾਸਤੇ ਬਾਰ-ਬਾਰ ਜਿੱਦ ਕਰ ਰਹੇ ਸੀ। ਭਾਈ ਮਰਦਾਨਾ ਜੀ ਨੇ ਕੋਈ ਗੱਲ ਨਾ ਸੁਣੀ। ਉਹ ਕਹਿਣ ਲੱਗੇ, ਮਹਾਰਾਜ, ਮੈਨੂੰ ਘਰ ਜਾਣ ਦਿਓ। ਮਹਾਰਾਜ, ਮੇਰਾ ਵੀ ਆਪਣੇ ਪਰਿਵਾਰ, ਟੱਬਰ, ਰਿਸ਼ਤੇਦਾਰਾਂ ਨੂੰ ਮਿਲਣ ਦਾ ਜੀਅ ਕਰਦਾ ਹੈ। ਮੈਂ ਅੱਗੇ ਨਹੀਂ ਜਾਣਾ, ਮੈਨੂੰ ਇੱਥੋਂ ਹੀ ਆਗਿਆ ਦਿਓ, ਮੈਂ ਘਰ ਵਾਪਸ ਜਾਵਾਂ। ਗੁਰੂ ਨਾਨਕ ਸੱਚੇ ਪਾਤਸ਼ਾਹ ਭਾਈ ਬਾਲਾ ਜੀ ਨੂੰ ਕਹਿਣ ਲੱਗੇ, ਸ਼ਾਇਦ ਤੇਰਾ ਕਹਿਣਾ ਮੰਨ ਲਏ, ਇਹਨੂੰ ਇੱਥੇ ਹੀ ਰੱਖ ਲੈ। ਭਾਈ ਬਾਲਾ ਜੀ ਭਾਈ ਮਰਦਾਨਾ ਜੀ ਨੂੰ ਕਹਿਣ ਲੱਗੇ, ਤੈਨੂੰ ਕਿਉਂ ਭੁੱਲ ਜਾਂਦਾ ਹੈ, ਗੁਰੂ ਨਾਨਕ ਸੱਚੇ ਪਾਤਸ਼ਾਹ ਆਪ ਨਿਰੰਕਾਰ ਨੇ, ਤੂੰ ਨਿਰੰਕਾਰ ਦਾ ਸਾਥ ਛੱਡ ਕੇ ਜਾਣਾ ਹੈ। ਕੋਈ ਮੂਰਖ ਹੀ ਹੋਏਗਾ ਜਿਹੜਾ ਇਹਨਾਂ ਦਾ ਸਾਥ ਛੱਡੇਗਾ। ਜਿਹੜਾ ਪਰਿਵਾਰ ਦੇ ਮੋਹ ਵਿੱਚ ਫਸ ਜਾਵੇ ਤੇ ਖੁਦ ਨਿਰੰਕਾਰ ਦਾ ਸਾਥ ਛੱਡ ਦੇਵੇ। ਤੂੰ ਕੱਚ ਨੂੰ ਫੜਨਾ ਚਾਹੁੰਦਾ ਹੈ ਪਾਰਸ ਨੂੰ ਛੱਡ ਕੇ। ਭਾਈ ਮਰਦਾਨਾ ਜੀ ਕਹਿਣ ਲੱਗੇ, ਤੂੰ ਚੁੱਪ ਕਰ, ਤੈਨੂੰ ਕੀ ਪਤਾ ਮੇਰਾ ਕਿੰਨਾ ਜੀਅ ਕਰਦਾ ਘਰ ਵਾਲਿਆਂ ਨੂੰ ਮਿਲਣ ਨੂੰ। ਭਾਈ ਮਰਦਾਨਾ ਜੀ ਨੇ ਕਿਸੇ ਦੀ ਗੱਲ ਨਹੀਂ ਸੁਣੀ, ਉਹ ਆਪਣੇ ਘਰ ਵੱਲ ਚੱਲ ਪਏ। ਭਾਈ ਮਰਦਾਨਾ ਜੀ ਚਲਦਿਆਂ ਚਲਦਿਆਂ ਜੰਗਲ ਵਿੱਚ ਪਹੁੰਚ ਗਏ। ਗੁਰੂ ਨਾਨਕ ਸੱਚੇ ਪਾਤਸ਼ਾਹ ਇੱਕ ਪਾਸੇ ਜੰਗਲ ਵਿੱਚ ਬੈਠੇ ਨੇ ਤੇ ਦੂਜੇ ਪਾਸੇ ਭਾਈ ਮਰਦਾਨਾ ਜੀ ਜੰਗਲ ਵਿੱਚ ਚੱਲਦੇ ਜਾ ਰਹੇ ਨੇ।
ਗੁਰੂ ਨਾਨਕ ਸੱਚੇ ਪਾਤਸ਼ਾਹ ਇੱਕ ਦਿਨ ਉੱਥੇ ਹੀ ਬੈਠੇ ਰਹੇ। ਭਾਈ ਮਰਦਾਨਾ ਜੀ ਹੱਠ ਕਰਕੇ ਆਪਣੇ ਪਰਿਵਾਰ ਵੱਲ ਚੱਲ ਪਏ। ਉਹ ਖੁਸ਼ ਹੋ ਗਏ ਕਿ ਆਪਣੇ ਘਰ ਵਾਲਿਆਂ ਨੂੰ ਮਿਲਾਂਗੇ। ਇੱਕ ਦਿਨ ਭਾਈ ਮਰਦਾਨਾ ਜੀ ਜੰਗਲ ਵਿੱਚ ਚੱਲਦੇ ਰਹੇ। ਦੂਜੇ ਦਿਨ ਜਦੋਂ ਭਾਈ ਮਰਦਾਨਾ ਜੀ ਚੱਲਣ ਲੱਗੇ, ਰਸਤੇ ਵਿੱਚ ਇੱਕ ਰਾਖਸ਼ਸ ਰਹਿੰਦਾ ਸੀ। ਜਦੋਂ ਰਾਖਸ਼ਸ ਨੇ ਭਾਈ ਮਰਦਾਨਾ ਜੀ ਨੂੰ ਦੇਖਿਆ ਤਾਂ ਉਸਨੇ ਭਾਈ ਮਰਦਾਨਾ ਜੀ ਨੂੰ ਫੜ ਲਿਆ। ਉਹ ਭਾਈ ਮਰਦਾਨਾ ਜੀ ਨੂੰ ਆਪਣੀ ਥਾਂ ਤੇ ਲੈ ਗਿਆ। ਰਾਖਸ਼ਸ ਨੇ ਭਾਈ ਮਰਦਾਨਾ ਜੀ ਨੂੰ ਚੁੱਕਿਆ ਹੋਇਆ ਸੀ ਤੇ ਭਾਈ ਮਰਦਾਨਾ ਜੀ ਸੋਚਣ ਲੱਗੇ, ਹੁਣ ਮੈਨੂੰ ਕੌਣ ਬਚਾਵੇ? ਭਾਈ ਮਰਦਾਨਾ ਜੀ ਦਾ ਸਰੀਰ ਡਰ ਦੇ ਨਾਲ ਕੰਬਣ ਲੱਗ ਪਿਆ। ਉਹਨਾਂ ਦੇ ਮੂੰਹ ਦਾ ਥੁੱਕ ਵੀ ਸੁੱਕ ਗਿਆ ਤੇ ਮੂੰਹ ਪੀਲਾ ਪੈ ਗਿਆ। ਉੱਥੇ ਜੰਗਲ ਵਿੱਚ ਕੋਈ ਨਹੀਂ ਸੀ ਦਿਖਦਾ ਕਿ ਕਿਸੇ ਤੋਂ ਭਾਈ ਮਰਦਾਨਾ ਜੀ ਮਦਦ ਮੰਗਣ। ਅੱਗੇ ਭਿਆਨਕ ਜੰਗਲ ਸੀ। ਉਹ ਰਾਖਸ਼ਸ ਭਾਈ ਮਰਦਾਨਾ ਜੀ ਨੂੰ ਉੱਥੇ ਲੈ ਗਿਆ। ਭਾਈ ਮਰਦਾਨਾ ਜੀ ਸਮਝ ਗਏ ਕਿ ਹੁਣ ਮੈਂ ਬਚਣਾ ਨਹੀਂ, ਮੇਰਾ ਜੀਵਨ ਹੁਣ ਖਤਮ ਹੋ ਜਾਏਗਾ। ਮੈਂ ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਬਚਨ ਨਹੀਂ ਮੰਨਿਆ, ਇਸ ਲਈ ਮੈਂ ਹੁਣ ਫਸ ਗਿਆ। ਮੈਂ ਅਪਰਾਧ ਕੀਤਾ ਹੈ, ਮੈਨੂੰ ਹੁਣ ਇਹਨੇ ਬੰਨ੍ਹ ਲੈਣਾ ਹੈ। ਭਾਈ ਮਰਦਾਨਾ ਜੀ ਨੂੰ ਰਾਖਸ਼ਸ ਨੇ ਬੰਨ੍ਹ ਲਿਆ। ਭਾਈ ਮਰਦਾਨਾ ਜੀ ਗੁਰੂ ਸਾਹਿਬ ਬਾਰੇ ਸੋਚਣ ਲੱਗੇ ਕਿ ਹੈ ਤਾਂ ਮਹਾਰਾਜ ਕਿਰਪਾਲੂ। ਭਾਈ ਮਰਦਾਨਾ ਜੀ ਕਹਿਣ ਲੱਗੇ, ਮੇਰਾ ਭੈ ਕੱਟਣਗੇ। ਇਹ ਵਿਚਾਰ ਕਰਕੇ ਭਾਈ ਮਰਦਾਨਾ ਜੀ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਯਾਦ ਕੀਤਾ, ਉਹਨਾਂ ਦਾ ਧਿਆਨ ਧਰਿਆ। ਭਾਈ ਮਰਦਾਨਾ ਜੀ ਗੁਰੂ ਸਾਹਿਬ ਦਾ ਧਿਆਨ ਧਰ ਕੇ ਗੁਰੂ ਸਾਹਿਬ ਨੂੰ ਕਹਿਣ ਲੱਗੇ, ਮੈਨੂੰ ਇਸ ਰਾਖਸ਼ਸ ਤੋਂ ਬਚਾ ਲਓ, ਮੈਨੂੰ ਇਸ ਤੋਂ ਡਰ ਲੱਗਦਾ ਹੈ, ਇਹ ਬੜਾ ਭੈੜਾ ਹੈ। ਮਹਾਰਾਜ, ਮੈਂ ਅੱਗੇ ਤੋਂ ਤੁਹਾਡੇ ਬਚਨ ਨਹੀਂ ਮੋੜਾਂਗਾ, ਤੁਹਾਡੇ ਬਚਨ ਮੰਨਾਂਗਾ। ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਉਸ ਦੀ ਅਰਦਾਸ ਪਹੁੰਚ ਗਈ। ਉਹ ਭਾਈ ਬਾਲਾ ਜੀ ਨੂੰ ਕਹਿਣ ਲੱਗੇ, ਭਾਈ ਬਾਲਿਆ, ਭਾਈ ਮਰਦਾਨਾ ਜੀ ਨੂੰ ਰਾਖਸ਼ਸ ਨੇ ਫੜ ਲਿਆ। ਗੁਰੂ ਸਾਹਿਬ ਭਾਈ ਬਾਲਾ ਜੀ ਨੂੰ ਕਹਿਣ ਲੱਗੇ, ਭਾਈ ਮਰਦਾਨਾ ਜੀ ਨੂੰ ਰਾਖਸ਼ਸ ਨੇ ਤੇਲ ਵਿੱਚ ਤਲ ਕੇ ਖਾ ਜਾਣਾ ਹੈ। ਭਾਈ ਬਾਲਾ ਜੀ ਕਹਿਣ ਲੱਗੇ, ਭਾਈ ਮਰਦਾਨਾ ਜੀ ਨੂੰ ਐਨੀ ਤਾਂ ਸਜ਼ਾ ਮਿਲਣੀ ਚਾਹੀਦੀ ਸੀ, ਤੁਹਾਡੀ ਗੱਲ ਨਹੀਂ ਮੰਨਦੇ। ਮੈਂ ਵੀ ਉਸ ਨੂੰ ਸਮਝਾਇਆ ਸੀ, ਮੈਨੂੰ ਕਹਿੰਦੇ ਚੁੱਪ ਕਰ, ਮੈਂ ਘਰ ਜਾਣਾ। ਤੁਸੀਂ ਉਸ ਨੂੰ ਸਮਝਾਇਆ ਵੀ ਸੀ ਕਿ ਅੱਗੇ ਬੁਲਾਵਾ ਨੇ। ਭਾਈ ਮਰਦਾਨਾ ਜੀ ਨੂੰ ਟੱਬਰ ਦਾ ਬਹੁਤਾ ਹੀ ਮੋਹ ਸਤਾ ਰਿਹਾ ਸੀ। ਇਹ ਕਥਾ ਭਾਈ ਬਾਲਾ ਜੀ ਗੁਰੂ ਅੰਗਦ ਪਾਤਸ਼ਾਹ ਜੀ ਨੂੰ ਸੁਣਾ ਰਹੇ ਨੇ। ਉਹ ਕਹਿਣ ਲੱਗੇ, ਗੁਰੂ ਨਾਨਕ ਸੱਚੇ ਪਾਤਸ਼ਾਹ ਮੈਨੂੰ ਕਹਿਣ ਲੱਗੇ, ਹੁਣ ਗੱਲ ਕਰਨ ਦਾ ਸਮਾਂ ਨਹੀਂ, ਚੱਲ ਕੇ ਮਰਦਾਨੇ ਨੂੰ ਛੁਡਾਈਏ। ਗੁਰੂ ਸਾਹਿਬ ਕਹਿਣ ਲੱਗੇ, ਇੱਕ ਤਾਂ ਸਾਨੂੰ ਨਾਲ ਲਏ ਦੀ ਲਾਜ ਹੈ, ਦੂਜਾ ਸਾਨੂੰ ਉਹਦੇ ਨਾਲ ਕੰਮ ਵੀ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਤੇ ਭਾਈ ਬਾਲਾ ਜੀ ਉਸੇ ਵੇਲੇ ਉੱਥੋਂ ਚੱਲ ਪਏ।
ਭਾਈ ਮਰਦਾਨਾ ਜੀ ਸੋਚ ਰਹੇ ਸੀ ਕਿ ਮੈਂ ਗੁਰੂ ਸਾਹਿਬ ਦਾ ਬਚਨ ਨਹੀਂ ਮੰਨਿਆ। ਜੇ ਮੈਂ ਉਹਨਾਂ ਦਾ ਬਚਨ ਮੰਨ ਲੈਂਦਾ ਤਾਂ ਮੈਨੂੰ ਇਹ ਦਿਨ ਦੇਖਣਾ ਨਾ ਪੈਂਦਾ। ਭਾਈ ਬਾਲਾ ਜੀ ਗੁਰੂ ਸਾਹਿਬ ਨੂੰ ਪੁੱਛਣ ਲੱਗੇ, ਰਾਖਸ਼ਸ ਦਾ ਸਥਾਨ ਕਿੰਨੀ ਦੂਰ ਹੈ? ਜਿੱਥੇ ਭਾਈ ਮਰਦਾਨਾ ਜੀ ਨੂੰ ਰਾਖਸ਼ਸ ਨੇ ਬਣਾ ਕੇ ਖਾਣਾ ਹੈ, ਉਹ ਕਿੰਨੀ ਕੁ ਦੂਰ ਹੈ? ਮਹਾਰਾਜ, ਐਦਾਂ ਨਾ ਹੋਵੇ ਕਿ ਸਾਡੇ ਪਹੁੰਚਣ ਤੋਂ ਪਹਿਲਾਂ ਹੀ ਉਹ ਭਾਈ ਮਰਦਾਨਾ ਜੀ ਨੂੰ ਮਾਰ ਕੇ ਛਕ ਲਵੇ। ਗੁਰੂ ਸਾਹਿਬ ਕਹਿਣ ਲੱਗੇ, ਭਾਈ ਬਾਲਿਆ, ਉਹ ਦੂਰ ਨਹੀਂ ਹੈ, ਨੇੜੇ ਹੀ ਹੈ। ਜਿੱਥੇ ਮਰਦਾਨੇ ਨੂੰ ਫੜਿਆ, ਉਹ ਇੱਥੋਂ ਗਿਆਰਾਂ ਕੋਹ ਦੂਰ ਹੈ। ਗੁਰੂ ਸਾਹਿਬ ਕਹਿਣ ਲੱਗੇ, ਪਰ ਅਸੀਂ ਛਿਨ ਵਿੱਚ ਹੀ ਪਹੁੰਚ ਜਾਣਾ ਹੈ। ਉਹਨਾਂ ਨੇ ਭਾਈ ਮਰਦਾਨਾ ਜੀ ਦਾ ਹੱਥ ਫੜਿਆ ਤੇ ਇੱਕ ਛਿਨ ਵਿੱਚ ਹੀ ਉੱਥੇ ਪਹੁੰਚ ਗਏ। ਜਿੱਥੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਪਹੁੰਚੇ, ਉੱਥੇ ਬੜਾ ਸੰਘਣਾ ਜੰਗਲ ਸੀ। ਉੱਥੇ ਕੌਡੇ ਰਾਖਸ਼ਸ ਦਾ ਘਰ ਸੀ। ਭਾਈ ਮਰਦਾਨਾ ਜੀ ਦੇ ਸਰੀਰ ਨੂੰ ਦੇਖ ਕੇ ਉਹ ਰਾਖਸ਼ਸ ਬੜਾ ਖੁਸ਼ ਹੋ ਰਿਹਾ ਸੀ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਭਾਈ ਮਰਦਾਨਾ ਜੀ ਨੂੰ ਦੇਖ ਕੇ ਬੜੀ ਦਇਆ ਆਈ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਜਦੋਂ ਭਾਈ ਮਰਦਾਨਾ ਜੀ ਨੂੰ ਬੱਝੇ ਹੋਏ ਦੇਖਿਆ ਤਾਂ ਗੁਰੂ ਸਾਹਿਬ ਕਹਿਣ ਲੱਗੇ, ਭਾਈ ਮਰਦਾਨਿਆ, ਘਰ ਨਹੀਂ ਜਾਣਾ? ਇਹ ਸੁਣ ਕੇ ਭਾਈ ਮਰਦਾਨਾ ਜੀ ਬੜੇ ਲੱਜਿਤ ਹੋਏ ਕਿ ਮੈਂ ਤਾਂ ਗੁਰੂ ਸਾਹਿਬ ਦਾ ਸਾਥ ਛੱਡ ਕੇ ਆ ਗਿਆ। ਭਾਈ ਮਰਦਾਨਾ ਜੀ ਬੜੇ ਸ਼ਰਮਿੰਦਾ ਹੋਏ। ਉਹਨਾਂ ਨੇ ਧੌਣ ਨੀਚੀ ਕਰ ਲਈ ਤੇ ਕੋਈ ਬਚਨ ਨਾ ਕੀਤਾ। ਭਾਈ ਮਰਦਾਨਾ ਜੀ ਆਪਣੇ ਮਨ 'ਚ ਬੜੇ ਖੁਸ਼ ਹੋਏ ਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਆ ਗਏ ਨੇ ਤੇ ਮੈਨੂੰ ਹੁਣ ਉਹ ਬਚਾ ਲੈਣਗੇ। ਭਾਈ ਮਰਦਾਨਾ ਜੀ ਸੋਚਣ ਲੱਗੇ ਕਿ ਗੁਰੂ ਸਾਹਿਬ ਆ ਗਏ, ਹੁਣ ਮੈਨੂੰ ਨਵਾਂ ਜੀਵਨ ਮਿਲ ਗਿਆ। ਗੁਰੂ ਸਾਹਿਬ ਭਾਈ ਬਾਲਾ ਜੀ ਨੂੰ ਕਹਿਣ ਲੱਗੇ, ਭਾਈ ਬਾਲਿਆ, ਇਹ ਜਿਹੜਾ ਕੜਾਹਾ ਤੇਲ ਦਾ ਗਰਮ ਹੋ ਰਿਹਾ ਹੈ, ਇਸ ਵਿੱਚ ਰਾਖਸ਼ਸ ਨੇ ਮਰਦਾਨੇ ਨੂੰ ਪਾਉਣਾ ਸੀ। ਇਸ ਤੇਲ ਵਿੱਚ ਤਲ ਕੇ ਰਾਖਸ਼ਸ ਨੇ ਮਰਦਾਨੇ ਨੂੰ ਖਾ ਲੈਣਾ ਹੈ। ਮਹਾਰਾਜ ਕਹਿਣ ਲੱਗੇ, ਅਸੀਂ ਲੁੱਕ ਕੇ ਰਹਿਣਾ ਹੈ ਤੇ ਵੇਖੀ ਜਾਣਾ ਸਭ ਕੁਝ, ਕਿਵੇਂ ਉਹ ਮਰਦਾਨੇ ਨੂੰ ਛਕਦਾ ਹੈ। ਗੁਰੂ ਸਾਹਿਬ ਭਾਈ ਬਾਲੇ ਨਾਲ ਹਾਸ ਰਸ ਕਰਨ ਲੱਗੇ। ਭਾਈ ਬਾਲਾ ਜੀ ਕਹਿਣ ਲੱਗੇ ਕਿ ਜੇ ਰਾਖਸ਼ਸ ਖਾ ਗਿਆ, ਫਿਰ ਸਾਡੇ ਆਉਣ ਦਾ ਕੀ ਲਾਭ ਹੋਇਆ? ਮਹਾਰਾਜ, ਭਾਈ ਮਰਦਾਨਾ ਜੀ ਨੂੰ ਬਚਾਉਣਾ ਤਾਂ ਪੈਣਾ ਹੀ ਹੈ। ਮਹਾਰਾਜ ਜਿਵੇਂ ਉੱਥੇ ਬੈਠੇ ਬਚਨ ਕਰਦੇ ਸੀ ਕਿ ਮਰਦਾਨੇ ਨੂੰ ਬਚਾਉਣਾ ਹੈ, ਮਹਾਰਾਜ ਹੁਣ ਬਚਾਉਣ ਦਾ ਯਤਨ ਕਰੋ, ਕੜਾਇਆ ਗਰਮ ਹੋ ਚੁੱਕਾ ਹੈ ਤੇ ਰਾਖਸ਼ਸ ਵੀ ਆਉਣ ਵਾਲਾ ਹੈ। ਮਹਾਰਾਜ, ਆਪਣਾ ਸੇਵਕ ਜਾਣੋ, ਮਰਦਾਨੇ ਦਾ ਵੀ ਕੋਈ ਨਾਸ਼ ਨਾ ਹੋਏ, ਕੋਈ ਜੁਗਤੀ ਬਣਾਓ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿਣ ਲੱਗੇ, ਬਾਲਿਆ, ਜੋ ਰੱਬ ਦਿਖਾਵੇ ਉਹ ਤਮਾਸ਼ਾ ਦੇਖ। ਗੁਰੂ ਨਾਨਕ ਸੱਚੇ ਪਾਤਸ਼ਾਹ ਰਾਖਸ਼ਸ ਨੂੰ ਨਹੀਂ ਦਿਖਦੇ, ਪਰ ਭਾਈ ਮਰਦਾਨਾ ਜੀ ਨੂੰ ਦਿਖ ਰਹੇ ਨੇ।
ਉਧਰੋਂ ਤੇਲ ਦਾ ਕੜਾਇਆ ਗਰਮ ਹੋ ਗਿਆ। ਭਾਈ ਮਰਦਾਨਾ ਜੀ ਦੇਖਣ ਕਿ ਗੁਰੂ ਸਾਹਿਬ ਕੋਈ ਯਤਨ ਹੀ ਨਹੀਂ ਕਰ ਰਹੇ। ਤੇਲ ਤਪ ਰਿਹਾ ਸੀ। ਰਾਖਸ਼ਸ ਦਾ ਚਿਹਰਾ ਦੇਖ ਕੇ ਭਾਈ ਮਰਦਾਨਾ ਜੀ ਹੋਕੇ ਲੈਣ ਲੱਗ ਪਏ। ਰਾਖਸ਼ਸ ਜਦੋਂ ਭਾਈ ਮਰਦਾਨਾ ਜੀ ਨੂੰ ਤੇਲ ਦੇ ਕੜਾਹੇ ਵਿੱਚ ਪਾਉਣ ਲੱਗਾ, ਭਾਈ ਮਰਦਾਨਾ ਜੀ ਨੇ ਅੱਖਾਂ ਬੰਦ ਕਰ ਲਈਆਂ ਤੇ ਪੂਰੇ ਆਂਦਰਾਂ ਦਾ ਜ਼ੋਰ ਲਾਇਆ। ਭਾਈ ਮਰਦਾਨਾ ਜੀ ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਨਾਮ ਲੈਣ ਲੱਗ ਪਏ। ਕਹਿਣ ਲੱਗੇ, ਗੁਰੂ ਨਾਨਕ ਸੱਚੇ ਪਾਤਸ਼ਾਹ, ਮੈਨੂੰ ਬਚਾ ਲਓ। ਮਹਾਰਾਜ, ਮੈਨੂੰ ਬਖਸ਼ ਲਓ, ਮੇਰੇ ਗਰੀਬ ਦੀ ਇੱਜ਼ਤ ਰੱਖ ਲਓ। ਮਹਾਰਾਜ, ਇਹ ਸਮਾਂ ਔਗਣ ਵੇਖਣ ਦਾ ਨਹੀਂ ਹੈ। ਭਾਈ ਮਰਦਾਨਾ ਜੀ ਚੀਕ ਚੀਕ ਕੇ ਬੇਨਤੀ ਕਰਨ ਲੱਗੇ, ਮੈਨੂੰ ਬਚਾ ਲਓ। ਜਦੋਂ ਤਪਦੇ ਤੇਲ ਦੇ ਕੜਾਹੇ ਵਿੱਚ ਭਾਈ ਮਰਦਾਨਾ ਜੀ ਪ੍ਰਵੇਸ਼ ਹੋਏ, ਉਹ ਆਪਣੇ ਮੁਖ ਤੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਨਾਮ ਲੈ ਰਹੇ ਸਨ। ਤੇਲ ਦਾ ਕੜਾਇਆ ਜਿਹੜਾ ਤਪ ਰਿਹਾ ਸੀ, ਉਹ ਠੰਡਾ ਹੋ ਗਿਆ। ਫਿਰ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਉਸ ਰਾਖਸ਼ਸ ਨੂੰ ਆਪਣਾ ਰੂਪ ਦਿਖਾਇਆ। ਗੁਰੂ ਸਾਹਿਬ ਨੇ ਰਾਖਸ਼ਸ ਵੱਲ ਦੇਖਿਆ ਤੇ ਰਾਖਸ਼ਸ ਨੇ ਗੁਰੂ ਸਾਹਿਬ ਦੇ ਦਰਸ਼ਨ ਕੀਤੇ। ਰਾਖਸ਼ਸ ਕਹਿਣ ਲੱਗਾ, ਤੁਸੀਂ ਕੌਣ ਹੋ? ਤਪਦਾ ਹੋਇਆ ਕੜਾਇਆ ਠੰਡਾ ਕਰਤਾ। ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿਣ ਲੱਗੇ, ਕੌਡੇ, ਤੂੰ ਖਾ ਇਹਨੂੰ। ਮਹਾਰਾਜ ਕਹਿਣ ਲੱਗੇ, ਤੂੰ ਇਹਨੂੰ ਖਾਧਾ ਕਿਉਂ ਨਹੀਂ? ਖਾਣ ਵਿੱਚ ਦੇਰ ਕਿਉਂ ਕੀਤੀ ਹੈ? ਗੁਰੂ ਸਾਹਿਬ ਕਹਿਣ ਲੱਗੇ, ਲੱਗਦਾ ਤੈਨੂੰ ਬਿਨਾਂ ਤਲੇ ਭੋਜਨ ਚੰਗਾ ਨਹੀਂ ਲੱਗਦਾ। ਅੱਜ ਤੱਕ ਕੌਡੇ ਰਾਖਸ਼ਸ ਦਾ ਕਿਸੇ ਨੇ ਨਾਮ ਨਹੀਂ ਸੀ ਲਿਆ ਤੇ ਨਾ ਹੀ ਕੌਡੇ ਰਾਖਸ਼ਸ ਨੇ ਆਪਣਾ ਨਾਮ ਕਿਸੇ ਨੂੰ ਦੱਸਿਆ ਸੀ। ਉਹ ਬੜਾ ਹੈਰਾਨ ਹੋਇਆ ਕਿ ਇਹਨਾਂ ਨੂੰ ਮੇਰਾ ਨਾਮ ਕਿਵੇਂ ਪਤਾ ਚੱਲ ਗਿਆ, ਮੈਂ ਤਾਂ ਕਿਸੇ ਨੂੰ ਆਪਣਾ ਨਾਮ ਨਹੀਂ ਦੱਸਿਆ। ਉਹ ਗੁਰੂ ਸਾਹਿਬ ਨੂੰ ਪੁੱਛਣ ਲੱਗਿਆ, ਤੁਹਾਨੂੰ ਮੇਰਾ ਨਾਮ ਕਿਵੇਂ ਪਤਾ ਚੱਲਿਆ? ਪਹਿਲਾਂ ਤਾਂ ਅਸੀਂ ਕਦੇ ਮਿਲੇ ਨਹੀਂ, ਮੈਂ ਆਪਣੇ ਜੀਵਨ ਵਿੱਚ ਤੁਹਾਨੂੰ ਪਹਿਲੀ ਵਾਰੀ ਵੇਖਿਆ, ਤੁਹਾਨੂੰ ਮੇਰਾ ਨਾਮ ਕਿਵੇਂ ਪਤਾ ਚੱਲਿਆ? ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਕੌਡੇ ਰਾਖਸ਼ਸ ਵੱਲ ਦ੍ਰਿਸ਼ਟੀ ਪਾਈ, ਉਸ ਨੂੰ ਆਪਣੇ ਪਹਿਲੇ ਜਨਮਾਂ ਦਾ ਗਿਆਨ ਹੋ ਗਿਆ। ਗੁਰੂ ਸਾਹਿਬ ਦੇ ਦਰਸ਼ਨਾਂ ਕਰਕੇ ਉਹਦੀ ਸੁੱਧ ਪਲਟ ਗਈ। ਉਹ ਭੱਜ ਕੇ ਆਪਣੀ ਕੁਟੀਆ ਵੱਲ ਗਿਆ ਤੇ ਆਪਣੀ ਕੁਟੀਆ ਵਿੱਚੋਂ ਇੱਕ ਸ਼ੀਸ਼ਾ ਲੈ ਕੇ ਆਇਆ। ਉਸਨੇ ਉਹ ਸ਼ੀਸ਼ਾ ਗੁਰੂ ਸਾਹਿਬ ਦੇ ਅੱਗੇ ਰੱਖ ਦਿੱਤਾ ਤੇ ਪਿੱਛੋਂ ਦੀ ਗੁਰੂ ਸਾਹਿਬ ਦਾ ਮੁਖ ਸ਼ੀਸ਼ੇ ਵਿੱਚੋਂ ਦੇਖਣ ਲੱਗਾ। ਜਦੋਂ ਉਸਨੇ ਸ਼ੀਸ਼ੇ ਵਿੱਚ ਗੁਰੂ ਸਾਹਿਬ ਦਾ ਇੱਕਦਮ ਸਹੀ ਚਿਹਰਾ ਦੇਖਿਆ, ਉਸੇ ਵੇਲੇ ਕੋਡੇ ਨੂੰ ਪਤਾ ਨਹੀਂ ਕੀ ਹੋਇਆ, ਉਹ ਮਹਾਰਾਜ ਦੇ ਚਰਨਾਂ ਵਿੱਚ ਪੈ ਗਿਆ। ਉਹ ਮਹਾਰਾਜ ਦੇ ਚਰਨਾਂ ਵਿੱਚ ਲੰਮਾ ਪੈ ਗਿਆ। ਕੌਡਾ ਰਾਖਸ਼ਸ ਮੱਥਾ ਟੇਕ ਕੇ ਸਾਹਮਣੇ ਖੜਾ ਹੋ ਗਿਆ। ਕੌਡੇ ਦੇ ਮਨ ਵਿੱਚ ਗੁਰੂ ਸਾਹਿਬ ਦੇ ਪ੍ਰਤੀ ਬੜਾ ਪਿਆਰ ਉਪਜਿਆ। ਕੌਡੇ ਨੇ ਗੁਰੂ ਸਾਹਿਬ ਦੇ ਅੱਗੇ ਹੱਥ ਜੋੜ ਲਏ। ਉਹ ਇੰਨਾ ਖੁਸ਼ ਹੈ ਕਿ ਉਹਦੇ ਕੋਲ ਬੋਲਿਆ ਨਹੀਂ ਜਾ ਰਿਹਾ।
ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿਣ ਲੱਗੇ, ਸਾਨੂੰ ਵੀ ਆਪਣੀ ਕਹਾਣੀ ਸੁਣਾ, ਤੂੰ ਕੌਣ ਹੈ? ਕੌਡਾ ਰਾਖਸ਼ਸ ਕਹਿਣ ਲੱਗਾ, ਸੁਣਾਵਾਂਗਾ, ਪਰ ਪਹਿਲਾਂ ਮੈਨੂੰ ਆਗਿਆ ਦਿਓ, ਮੈਂ ਤੁਹਾਨੂੰ ਫਲ ਛਕਾ ਦੇਵਾਂ। ਮਹਾਰਾਜ, ਫੇਰ ਮੈਂ ਤੁਹਾਨੂੰ ਆਪਣੀ ਕਹਾਣੀ ਦੱਸਾਂਗਾ, ਪਰ ਪਹਿਲਾਂ ਮੇਰੇ ਹੱਥੋਂ ਫਲ ਲੈ ਕੇ ਛਕਣਾ ਕਰੋ। ਭਾਈ ਮਰਦਾਨਾ ਜੀ ਕੜਾਹੇ ਵਿੱਚੋਂ ਬਾਹਰ ਆ ਗਏ। ਗੁਰੂ ਸਾਹਿਬ ਦੀ ਆਗਿਆ ਪਾ ਕੇ ਕੌਡਾ ਜੰਗਲ ਵਿੱਚ ਗਿਆ, ਜਿੱਥੇ ਬੜੇ ਸੋਹਣੇ ਬੇਰ ਲੱਗੇ ਸੀ, ਫਲਾਂ ਵਾਲੇ ਰੁੱਖ ਲੱਗੇ ਸਨ। ਉਸਨੇ ਆਪਣੇ ਹੱਥ ਨਾਲ ਫਲ ਚੁਣ-ਚੁਣ ਕੇ ਕੱਢੇ। ਉਹ ਇਹੋ ਜਿਹੇ ਫਲ ਸਨ ਜਿਨ੍ਹਾਂ ਨੂੰ ਦੇਖ ਕੇ ਮਨ ਲਲਚਾ ਜਾਵੇ। ਉਸਨੇ ਵਾਪਸ ਆ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਉਹ ਫਲ ਰੱਖ ਦਿੱਤੇ। ਗੁਰੂ ਨਾਨਕ ਸੱਚੇ ਪਾਤਸ਼ਾਹ ਕੋਡੇ ਰਾਖਸ਼ਸ ਤੇ ਖੁਸ਼ ਹੋ ਗਏ। ਗੁਰੂ ਸਾਹਿਬ ਖੁਸ਼ ਹੋ ਕੇ ਕੋਡੇ ਰਾਖਸ਼ਸ ਨੂੰ ਕਹਿਣ ਲੱਗੇ, ਇਹ ਫਲ ਆਪਣੇ ਗੁਰੂ ਨੂੰ ਦੇ, ਭਾਈ ਮਰਦਾਨਾ ਜੀ ਨੂੰ ਆਪਣਾ ਗੁਰੂ ਮੰਨ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿਣ ਲੱਗੇ, ਭਾਈ ਮਰਦਾਨਾ ਜੀ ਦੇ ਅੱਗੇ ਫਲ ਰੱਖ ਕੇ ਉਹਨਾਂ ਦੇ ਅੱਗੇ ਮੱਥਾ ਟੇਕ। ਭਾਈ ਮਰਦਾਨਾ ਜੀ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਪਿੱਛੇ ਲੁਕਣ ਲੱਗੇ। ਇਹ ਸੁਣ ਕੇ ਕੌਡਾ ਰਾਖਸ਼ਸ ਗੁਰੂ ਸਾਹਿਬ ਨੂੰ ਕਹਿਣ ਲੱਗਾ, ਮਹਾਰਾਜ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ, ਭਾਈ ਮਰਦਾਨਾ ਜੀ ਕਰਕੇ ਹੀ ਮੈਨੂੰ ਤੁਹਾਡੇ ਦਰਸ਼ਨ ਹੋਏ ਨੇ। ਜੇ ਇਹ ਨਾ ਹੁੰਦੇ ਤਾਂ ਤੁਹਾਡੇ ਦਰਸ਼ਨ ਕਿਵੇਂ ਹੋਣੇ ਸੀ? ਮਹਾਰਾਜ, ਇਹ ਤਾਂ ਮੇਰੇ ਸਿਰ ਦੇ ਤਾਜ ਨੇ। ਭਾਈ ਮਰਦਾਨਾ ਜੀ ਪਿੱਛੋਂ ਕਹਿਣ ਲੱਗੇ, ਮਹਾਰਾਜ, ਮੈਨੂੰ ਕੋਈ ਫਲ ਨਹੀਂ ਚਾਹੀਦਾ, ਮੈਨੂੰ ਸਾਰੇ ਫਲ ਮਿਲ ਗਏ। ਮਹਾਰਾਜ, ਤੁਸੀਂ ਮੇਰੀ ਭੁੱਲ ਬਖਸ਼ ਦਿਓ। ਮਹਾਰਾਜ, ਮੈਂ ਆਪ ਦੀ ਆਗਿਆ ਨਹੀਂ ਮੰਨੀ, ਉਹਦਾ ਦੁੱਖ ਮੈਨੂੰ ਲੱਗਾ। ਜੇ ਮੈਂ ਉੱਥੇ ਹੀ ਰਹਿੰਦਾ ਤਾਂ ਮੈਨੂੰ ਕੋਡੇ ਰਾਖਸ਼ਸ ਦਾ ਸਾਹਮਣਾ ਨਹੀਂ ਸੀ ਕਰਨਾ ਪੈਣਾ। ਮਹਾਰਾਜ, ਜੇ ਮੈਂ ਹੁਣ ਕਦੀ ਕਵਾਂ ਵੀ ਕਿ ਮੈਂ ਜਾਣਾ ਤਾਂ ਮੈਨੂੰ ਤੁਸੀਂ ਜਾਣ ਨਾ ਦੇਣਾ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿਣ ਲੱਗੇ, ਭਾਈ ਮਰਦਾਨਿਆ, ਤੂੰ ਤਾਂ ਸਾਡਾ ਸਾਥੀ ਹੈ, ਤੂੰ ਤਾਂ ਸਾਡੇ ਨਾਲ ਹੀ ਰਹਿਣਾ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿਣ ਲੱਗੇ, ਭਾਈ ਮਰਦਾਨਿਆ, ਸਾਨੂੰ ਪਤਾ ਹੈ ਤੈਨੂੰ ਭੁੱਖ ਲੱਗੀ ਹੈ, ਤੂੰ ਫਲ ਛਕ ਲੈ। ਭਾਈ ਬਾਲਾ ਜੀ ਨੇ ਕੁਝ ਫਲ ਭਾਈ ਮਰਦਾਨਾ ਜੀ ਨੂੰ ਦਿੱਤੇ ਤੇ ਕੁਝ ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਦਿੱਤੇ। ਕੁਝ ਫਲ ਭਾਈ ਬਾਲਾ ਜੀ ਨੇ ਆਪਣੇ ਵਾਸਤੇ ਰੱਖ ਲਏ ਤੇ ਸਭ ਨੇ ਰਾਖਸ਼ਸ ਦੇ ਦਿੱਤੇ ਹੋਏ ਫਲ ਖਾਧੇ। ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਸਾਰੇ ਫਲਾਂ ਵਿੱਚੋਂ ਇੱਕ ਫਲ ਚੁੱਕ ਕੇ ਕੋਡੇ ਰਾਖਸ਼ਸ ਨੂੰ ਕਿਹਾ, ਅੱਗੇ ਆ। ਕੋਡਾ ਅੱਗੇ ਆਇਆ ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਉਹ ਫਲ ਉਹਨੂੰ ਦੇ ਦਿੱਤਾ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿਣ ਲੱਗੇ, ਕੋਡਿਆ, ਇਹਨੂੰ ਛਕ ਲੈ। ਜਦੋਂ ਕੋਡੇ ਰਾਖਸ਼ਸ ਨੇ ਉਹ ਫਲ ਆਪਣੇ ਮੂੰਹ ਵਿੱਚ ਪਾਇਆ, ਉਦੋਂ ਹੀ ਉਹਦੀ ਦੇਹ ਵਧੀਆ ਬਣ ਗਈ। ਇੱਕਦਮ ਕੋਡੇ ਰਾਖਸ਼ਸ ਦਾ ਸਰੀਰ ਬਦਲ ਗਿਆ, ਉਸ ਦਾ ਸਰੂਪ ਦੇਵਤਿਆਂ ਵਰਗਾ ਹੋ ਗਿਆ। ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਉਹਦਾ ਤਨ ਤੇ ਉਹਦਾ ਮਨ ਦੋਵੇਂ ਹੀ ਬਦਲ ਦਿੱਤੇ। ਜਦੋਂ ਕੋਡੇ ਰਾਖਸ਼ਸ ਦਾ ਸਰੀਰ ਬਦਲ ਗਿਆ, ਉਸਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਬੜੀ ਵਡਿਆਈ ਕੀਤੀ, ਬੜੀ ਉਸਤਤ ਕੀਤੀ।
ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿਣ ਲੱਗੇ, ਖੋਡੇ, ਤੂੰ ਸਾਨੂੰ ਆਪਣੀ ਕਹਾਣੀ ਨਹੀਂ ਦੱਸੀ, ਤੂੰ ਕਿਸ ਕਾਰਨ ਕਰਕੇ ਇੱਥੇ ਆਇਆ? ਉਹ ਕਹਿਣ ਲੱਗਾ, ਮਹਾਰਾਜ, ਤੁਸੀਂ ਅੰਤਰਜਾਮੀ ਹੋ, ਤੁਸੀਂ ਸਾਰੀ ਗੱਲ ਜਾਣਦੇ ਹੋ। ਫੇਰ ਵੀ ਤੁਹਾਡਾ ਹੁਕਮ ਮੰਨ ਕੇ ਮੈਂ ਤੁਹਾਨੂੰ ਦੱਸਦਾ ਕਿ ਮੈਂ ਇਸ ਰੂਪ ਵਿੱਚ ਇਸ ਜੰਗਲ ਵਿੱਚ ਕਿਉਂ ਬੈਠਾ ਸੀ। ਮੇਰਾ ਪਹਿਲਾ ਜਨਮ ਬ੍ਰਾਹਮਣ ਦਾ ਸੀ। ਮੈਂ ਬੜੇ ਗ੍ਰੰਥ ਪੜ੍ਹੇ ਹੋਏ ਸੀ, ਮੇਰੇ ਕੋਲ ਬੜੀ ਪੜ੍ਹਾਈ ਸੀ, ਮੈਂ ਬੜਾ ਵਿਦਵਾਨ ਸੀ। ਇੱਕ ਵਾਰ ਮੇਰਾ ਉਸਤਾਦ ਮੈਨੂੰ ਮਿਲਣ ਵਾਸਤੇ ਆਇਆ। ਉਹ ਸਹਿਜ ਸੁਭਾਅ ਮੇਰੇ ਘਰ ਵਿੱਚ ਆ ਗਿਆ। ਮੈਂ ਉੱਠ ਕੇ ਉਹਦਾ ਸਤਿਕਾਰ ਨਹੀਂ ਕੀਤਾ। ਮੈਂ ਮਾਨ ਧਾਰ ਕੇ ਆਪਣੇ ਆਸਣ ਤੇ ਬੈਠਾ ਰਿਹਾ ਤੇ ਮੈਂ ਉੱਠਿਆ ਨਹੀਂ। ਮੇਰੇ ਗੁਰੂ ਨੇ ਸੋਚਿਆ ਕਿ ਇਹ ਤਾਂ ਨਿਯਮ ਵਿਗੜੇਗਾ, ਕੋਈ ਚੇਲਾ ਆਪਣੇ ਗੁਰੂ ਦਾ ਸਤਿਕਾਰ ਨਹੀਂ ਕਰੇਗਾ। ਉਹ ਭਗਤੀ ਜਾਪ ਤਾਪ ਕਰਦੇ ਸੀ। ਉਹਨਾਂ ਨੇ ਗੁੱਸੇ ਵਿੱਚ ਆ ਕੇ ਮੈਨੂੰ ਇਹ ਬਚਨ ਕੀਤਾ, ਹੇ ਅਭਿਮਾਨੀ ਚੇਲੇ, ਮੇਰਾ ਤੇ ਕੁਝ ਨਹੀਂ ਵਿਗੜਿਆ, ਪਰ ਤੈਨੂੰ ਨੁਕਸਾਨ ਹੋਏਗਾ। ਅੱਜ ਜੇ ਤੈਨੂੰ ਇਸ ਦਾ ਫਲ ਨਹੀਂ ਦਿੱਤਾ ਤਾਂ ਜੱਗ ਵਿੱਚ ਲੋਕ ਆਪਣੇ ਉਸਤਾਦ ਦਾ ਸਤਿਕਾਰ ਨਹੀਂ ਕਰਨਗੇ। ਜਿਹਦੇ ਕੋਲੋਂ ਸਿੱਖੀਏ ਉਹਦਾ ਸਤਿਕਾਰ ਵੀ ਪੂਰਾ ਕਰੀਏ। ਇਸ ਲਈ ਗਿਆਨ ਧਰਮ ਤੈਨੂੰ ਸਭ ਕੁਝ ਭੁੱਲ ਜਾਏਗਾ ਤੇ ਤੂੰ ਰਾਖਸ਼ਾਂ ਵਾਲਾ ਸਰੀਰ ਪਾਏਗਾ। ਧਰਮ ਭੁੱਲ ਜਾਏਗਾ, ਮਾੜੇ ਕੰਮ ਕਰਿਆ ਕਰੇਗਾ। ਗੁਰੂ ਦਾ ਸ਼ਰਾਪ ਸੁਣ ਕੇ ਮੈਂ ਬੜਾ ਭੈਭੀਤ ਹੋ ਗਿਆ ਤੇ ਮੈਂ ਕੰਬਣ ਲੱਗ ਪਿਆ, ਕਿਉਂਕਿ ਮੇਰਾ ਉਸਤਾਦ ਪੂਜਾ ਭਗਤੀ ਕਰਨ ਵਾਲਾ ਸੀ ਤੇ ਉਹਦੇ ਇਹ ਬਚਨ ਪੂਰੇ ਹੋਣੇ ਸੀ। ਮੈਂ ਆਪਣੇ ਦੋਨੋਂ ਹੱਥ ਆਪਣੇ ਗੁਰੂ ਅੱਗੇ ਜੋੜੇ ਤੇ ਕਿਹਾ, ਜੋ ਹੁਣ ਮਾੜਾ ਕੰਮ ਮੈਂ ਕੀਤਾ ਉਹਦਾ ਫਲ ਤਾਂ ਮੈਨੂੰ ਮਿਲੇਗਾ, ਰਾਖਸ਼ਸ ਤਾਂ ਮੈਨੂੰ ਬਣਨਾ ਪਵੇਗਾ। ਕਿਰਪਾ ਕਰਕੇ ਮੈਨੂੰ ਉੱਤਰ ਦਿਓ, ਮੈਂ ਕਿੰਨਾ ਚਿਰ ਰਾਖਸ਼ਸ ਬਣਾਂਗਾ ਤੇ ਕਿੰਨਾ ਚਿਰ ਦੁੱਖ ਭੋਗਾਂਗਾ? ਐਨੀ ਗੱਲ ਸੁਣ ਕੇ ਮੇਰਾ ਗੁਰੂ ਮੇਰੇ ਤੇ ਦਿਆਲੂ ਹੋ ਗਿਆ। ਮੇਰੇ ਗੁਰੂ ਜੀ ਨੇ ਦੱਸਿਆ ਕਿ ਸਮਾਂ ਆਏਗਾ, ਪਰਮੇਸ਼ਵਰ ਸਰੀਰ ਧਾਰਨ ਕਰੇਗਾ, ਤੂੰ ਉਹਨਾਂ ਨਾਲ ਮਿਲੇਗਾ ਤਾਂ ਤੇਰਾ ਨਿਸਤਾਰਾ ਹੋਏਗਾ। ਮੈਂ ਆਪਣੇ ਗੁਰੂ ਜੀ ਨੂੰ ਪੁੱਛਿਆ ਕਿ ਮੈਂ ਉਸ ਸਰੂਪ ਨੂੰ ਕਿਵੇਂ ਜਾਣਾਂਗਾ? ਕਿਰਪਾ ਕਰਕੇ ਮੈਨੂੰ ਦੱਸੋ, ਮੈਂ ਉਹਨਾਂ ਦੀ ਪਛਾਣ ਕਿਵੇਂ ਕਰਾਂਗਾ? ਫੇਰ ਮੇਰੇ ਗੁਰੂ ਨੇ ਇਹ ਮੈਨੂੰ ਸ਼ੀਸ਼ਾ ਦਿੱਤਾ। ਉਸਨੇ ਕਿਹਾ ਕਿ ਇਹ ਸ਼ੀਸ਼ਾ ਲੈ ਲੈ ਤੇ ਇਹਦੇ ਨਾਲ ਤੂੰ ਆਪਣੇ ਰੱਬ ਨੂੰ, ਆਪਣੇ ਅਵਤਾਰ ਨੂੰ ਪਛਾਣ ਲਈਂ। ਮੇਰੇ ਗੁਰੂ ਨੇ ਕਿਹਾ ਸੀ, ਜਿਹੜੇ ਇੱਕ ਰੱਬ ਦੇ ਅਵਤਾਰ ਆਣਗੇ, ਉਹਨਾਂ ਦਾ ਚਿਹਰਾ ਜਿਹੋ ਜਿਹਾ ਹੋਏਗਾ, ਉੱਦਾਂ ਦਾ ਹੀ ਸ਼ੀਸ਼ੇ ਵਿੱਚੋਂ ਵਿਖੇਗਾ। ਬਾਕੀ ਕਿਸੇ ਦਾ ਵੀ ਚਿਹਰਾ ਹੂ ਬਹੂ ਨਜ਼ਰ ਨਹੀਂ ਆਏਗਾ। ਜਿਹੜਾ ਜਿਸ ਜੂਨ ਵਿੱਚੋਂ ਆਇਆ ਹੋਏਗਾ, ਤੈਨੂੰ ਇਸ ਸ਼ੀਸ਼ੇ ਵਿੱਚੋਂ ਉਹ ਜੂਨ ਦਿਖੇਗੀ। ਜਿਹੜੇ ਵੀ ਪਾਪੀ ਪੁਰਸ਼ ਨੇ, ਉਹਨਾਂ ਦਾ ਮੁਖ ਤੈਨੂੰ ਮਨੁੱਖ ਵਾਲਾ ਨਹੀਂ ਦਿਖਣਾ। ਮਹਾਰਾਜ, ਉਦੋਂ ਦਾ ਇਹ ਸ਼ੀਸ਼ਾ ਮੈਂ ਇੱਥੇ ਲੈ ਕੇ ਆਇਆ ਤੇ ਮੇਰਾ ਹੌਲੀ ਹੌਲੀ ਸਰੀਰ ਰਾਖਸ਼ਾਂ ਵਾਲਾ ਬਣ ਗਿਆ।
ਮੈਂ ਆਏ ਗਏ ਬੰਦਿਆਂ ਨੂੰ ਦੇਖਦਾ, ਜਿਹਦਾ ਚਿਹਰਾ ਮੈਨੂੰ ਠੀਕ ਨਜ਼ਰ ਨਹੀਂ ਸੀ ਆਉਂਦਾ, ਮੈਂ ਉਹਨੂੰ ਖਾ ਜਾਂਦਾ। ਮਹਾਰਾਜ, ਮੈਂ ਬੰਦੇ ਪਕੜ ਪਕੜ ਕੇ ਲੈ ਕੇ ਆਂਦਾ ਸੀ, ਉਹਨਾਂ ਦੇ ਚਿਹਰੇ ਸ਼ੀਸ਼ੇ ਵਿੱਚ ਦੇਖਦਾ ਸੀ। ਕੋਈ ਸੂਰ, ਕੋਈ ਗਧਾ, ਕੋਈ ਚੂਹਾ, ਕੋਈ ਪੰਛੀ ਉਹਦੇ ਵਿੱਚੋਂ ਦਿਖਦਾ ਸੀ। ਮਹਾਰਾਜ, ਮੈਂ ਤਾਂ ਅੱਜ ਤੱਕ ਇਹੋ ਜਿਹੇ ਮੂੰਹ ਹੀ ਦੇਖੇ। ਮਹਾਰਾਜ, ਤੁਹਾਡਾ ਚਿਹਰਾ ਮੈਨੂੰ ਮਨੁੱਖਾਂ ਵਾਲਾ ਨਜ਼ਰ ਆਇਆ ਤੇ ਮਹਾਰਾਜ, ਤੁਹਾਡੇ ਕਰਕੇ ਹੀ ਮੇਰਾ ਸ਼ਰਾਪ ਮਿਟ ਗਿਆ। ਮੈਨੂੰ ਸਾਰੀ ਵਿੱਦਿਆ ਆ ਗਈ, ਸਾਰੇ ਗ੍ਰੰਥਾਂ ਦੀ ਸੋਝੀ ਆ ਗਈ। ਮੇਰਾ ਸਰੀਰ ਵੀ ਬਦਲ ਕੇ ਪਹਿਲਾਂ ਵਰਗਾ ਹੋ ਗਿਆ। ਮਹਾਰਾਜ, ਵਿੱਦਿਆ ਦੇ ਮਾਣ ਕਰਕੇ ਮੈਂ ਰਾਖਸ਼ਸ ਬਣਿਆ। ਮਹਾਰਾਜ, ਤੁਹਾਡੇ ਦਰਸ਼ਨ ਕਰਕੇ ਮੈਨੂੰ ਬੜਾ ਸੁੱਖ ਮਿਲ ਗਿਆ। ਮੇਰੇ ਗੁਰੂ ਨੇ ਮੈਨੂੰ ਕਿਹਾ ਸੀ ਕਿ ਜਦੋਂ ਤੈਨੂੰ ਉਹ ਮਿਲਣਗੇ, ਤੂੰ ਸੱਚਖੰਡ ਚਲਾ ਜਾਏਗਾ। ਕੌਡਾ ਰਾਖਸ਼ਸ ਦੇਵਤਿਆਂ ਵਾਲਾ ਸਰੀਰ ਪਾ ਕੇ ਸੱਚਖੰਡ ਨੂੰ ਚਲਾ ਗਿਆ। ਇਹ ਸਭ ਕੁਝ ਭਾਈ ਮਰਦਾਨਾ ਜੀ ਦੇਖ ਕੇ ਬੜੇ ਹੈਰਾਨ ਹੋਏ। ਭਾਈ ਮਰਦਾਨਾ ਜੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਤੇ ਮੱਥਾ ਟੇਕ ਕੇ ਕਹਿਣ ਲੱਗੇ, ਤੁਸੀਂ ਧੰਨ ਹੋ, ਤੁਸੀਂ ਧੰਨ ਹੋ। ਮਹਾਰਾਜ, ਮੈਂ ਤਾਂ ਤੁਹਾਨੂੰ ਪਛਾਣਦਾ ਹੀ ਨਹੀਂ ਹਾਂ, ਤੁਹਾਨੂੰ ਬਾਰ-ਬਾਰ ਭੁੱਲ ਜਾਂਦਾ। ਭਾਈ ਮਰਦਾਨਾ ਜੀ ਕਹਿਣ ਲੱਗੇ, ਇਹ ਸ਼ੀਸ਼ਾ ਬੜੇ ਕੰਮ ਦੀ ਚੀਜ਼ ਹੈ, ਇਹਨੂੰ ਨਾਲ ਹੀ ਨਾ ਰੱਖ ਲਈਏ। ਮਹਾਰਾਜ, ਇਹਦੇ ਵਿੱਚੋਂ ਸਾਰਾ ਕੁਝ ਨਜ਼ਰ ਆਇਆ ਕਰੇਗਾ, ਅਸੀਂ ਲੋਕਾਂ ਦੇ ਮੁਖ ਦੇਖਿਆ ਕਰਾਂਗੇ। ਮਹਾਰਾਜ, ਇਹ ਬੜੇ ਕੰਮ ਦੀ ਚੀਜ਼ ਹੈ, ਇਹਨੂੰ ਨਾਲ ਹੀ ਨਾ ਲੈ ਲਈਏ। ਗੁਰੂ ਨਾਨਕ ਸੱਚੇ ਪਾਤਸ਼ਾਹ ਖੁਸ਼ ਹੋ ਕੇ ਭਾਈ ਮਰਦਾਨਾ ਜੀ ਨੂੰ ਕਹਿਣ ਲੱਗੇ, ਭਾਈ ਮਰਦਾਨਿਆ, ਸਾਨੂੰ ਇਸ ਸ਼ੀਸ਼ੇ ਨਾਲ ਕੀ ਕੰਮ ਹੈ? ਇਹ ਜਿੱਥੇ ਪਿਆ ਇਹਨੂੰ ਪਿਆ ਰਹਿਣ ਦੇ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿਣ ਲੱਗੇ, ਸਾਡਾ ਸ਼ੀਸ਼ਾ ਤੇ ਨਾਮ ਹੈ, ਜਿਸ ਕਰਕੇ ਆਤਮਾ ਚਮਕਣ ਲੱਗ ਪੈਂਦੀ ਹੈ। ਉਹ ਸ਼ੀਸ਼ਾ ਆਪਣੇ ਨਾਲ ਰੱਖ, ਉਸ ਸ਼ੀਸ਼ੇ ਨਾਲ ਆਨੰਦ ਬਣਿਆ ਰਹੇਗਾ ਤੇ ਭਰਮ ਭੁਲੇਖੇ ਦੂਰ ਹੋ ਜਾਣਗੇ। ਇਹ ਬਚਨ ਕਰਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਅੱਗੇ ਚੱਲ ਪਏ। ਉਹਨਾਂ ਨੇ ਕੋਡੇ ਰਾਖਸ਼ਸ ਦਾ ਉਧਾਰ ਕੀਤਾ। ਗੁਰੂ ਸਾਹਿਬ ਨੇ ਪਸ਼ੂ, ਪ੍ਰੇਤ, ਮੂਰਖਾਂ ਨੂੰ ਤਾਰਿਆ। ਉਹਨਾਂ ਨੇ ਪੱਥਰਾਂ ਦਾ ਵੀ ਭਲਾ ਕੀਤਾ। ਗੁਰੂ ਨਾਨਕ ਸੱਚੇ ਪਾਤਸ਼ਾਹ, ਸਾਨੂੰ ਆਪਣੀ ਸ਼ਰਨ ਵਿੱਚ ਰੱਖੋ, ਅਸੀਂ ਤੁਹਾਡੇ ਤੋਂ ਬਲਿਹਾਰ ਜਾਂਦੇ ਹਾਂ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ।